ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel Punjabi ਰਿਸ਼ਤਿਆਂ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡੇ ਚੈਨਲ ਤੇ ਹਰ ਰੋਜ਼ ਨਵੇਂ-ਨਵੇਂ ਰਿਸ਼ਤੇ ਦੀ ਵੀਡੀਓ ਪਾਈ ਜਾਂਦੀ ਹੈ। ਸਾਰੇ ਰਿਸ਼ਤੇ ਜੋ ਹੁੰਦੇ ਨੇਗੇ, ਪਰਿਵਾਰਾਂ ਦੇ ਸਮੇਤ ਨੰਬਰਾਂ ਨਾਲ ਹੁੰਦੇ ਨੇ। ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਆਪਣੇ ਰਿਸ਼ਤੇ ਜੋੜ ਸਕਦੇ ਹੋ ਜੀ। ਅੱਜ ਅਸੀਂ ਤੁਹਾਡੇ ਲਈ ਪੂਰੇ ਛੇ ਰਿਸ਼ਤੇ ਲੈ ਕੇ ਹਾਜ਼ਰ ਹੋਏ ਹਾਂ, ਜਿਨ੍ਹਾਂ ਦੇ ਵਿੱਚ ਲੜਕੇ ਤੇ ਲੜਕੀਆਂ ਦੇ ਰਿਸ਼ਤੇ ਹਨ। ਤੁਸੀਂ ਵੀ ਆਪਣੇ ਜਾਂ ਆਪਣੇ ਬੱਚਿਆਂ ਦੇ ਰਿਸ਼ਤੇ ਦੀ ਐਡ ਇਸ ਪ੍ਰੋਗਰਾਮ ਵਿੱਚ ਪਵਾ ਸਕਦੇ ਹੋ। ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ ਹੈ। ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਆਪਣੀ ਐਡ ਸਾਡੇ ਚੈਨਲ ਤੇ ਚਲਾ ਸਕਦੇ ਹੋ। ਸਾਡੇ ਚੈਨਲ ਤੇ ਹੁਣ 90% ਰਿਸਪੌਂਸ ਆ ਰਿਹਾ ਹੈ। ਕਈ ਵਾਰ ਘਰ ਬੈਠੇ ਪਰਿਵਾਰਾਂ ਨੂੰ 15 ਤੋਂ 20 ਕਾਲ ਆ ਜਾਂਦੀਆਂ ਨੇ ਰਿਸ਼ਤਿਆਂ ਦੇ ਬਾਰੇ, ਜਿਨ੍ਹਾਂ ਦੇ ਵਿੱਚੋਂ ਤੁਸੀਂ ਆਪਣੇ ਮਨਪਸੰਦੀ ਦੇ ਰਿਸ਼ਤੇ ਦੀ ਚੋਣ ਕਰ ਸਕਦੇ ਹੋ ਜੀ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਗੱਲ ਕਰਦੇ ਹਾਂ ਅੱਜ ਦੇ ਇਹਨਾਂ ਰਿਸ਼ਤਿਆਂ ਦੇ ਬਾਰੇ। ਪਹਿਲਾ ਰਿਸ਼ਤਾ ਜੀ, ਇਕੱਲੀ ਕੁੜੀ, 8 ਕਿੱਲੇ ਜ਼ਮੀਨ ਆਉਂਦੀ ਆ, ਘਰ ਜਵਾਈ ਬਣਾ ਕੇ ਰਹਿਣ ਵਾਲੇ ਮੁੰਡੇ ਦੀ ਲੋੜ ਹੈ। ਇਸ ਰਿਸ਼ਤੇ ਦੀ ਅਸੀਂ ਕੱਲ੍ਹ ਵੀ ਵੀਡੀਓ ਸਾਡੇ ਚੈਨਲ ਤੇ ਪਾਈ ਸੀ। ਅੱਜ ਇਸ ਰਿਸ਼ਤੇ ਦੀ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਅਗਲਾ ਰਿਸ਼ਤਾ ਸਰਕਾਰੀ ਨੌਕਰੀ ਕਰਦੇ ਮੁੰਡੇ ਦਾ ਰਿਸ਼ਤਾ ਹੈ ਜੀ। ਤੀਜਾ ਰਿਸ਼ਤਾ ਕੈਨੇਡਾ ਤੋਂ ਮੁੰਡੇ ਦਾ ਰਿਸ਼ਤਾ ਹੈ। ਅਗਲਾ ਰਿਸ਼ਤਾ ਕਰੋ ਨੋਟ, ਲੜਕੀ ਪਰਿਵਾਰ ਨੂੰ ਫੌਜੀ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ, ਜੋ ਫੌਜ ਦੇ ਵਿੱਚ ਨੌਕਰੀ ਕਰਦਾ ਹੋਵੇ। ਪੰਜਵਾਂ ਰਿਸ਼ਤਾ ਆਪਣਾ ਬਿਜ਼ਨਸ ਤੇ 3.5 ਕਿੱਲੇ ਜ਼ਮੀਨ ਆਉਂਦਿਆਂ ਮੁੰਡੇ ਨੂੰ ਰਿਸ਼ਤੇ ਦੀ ਲੋੜ ਹੈ। ਛੇਵਾਂ ਰਿਸ਼ਤਾ ਇੱਕ ਕੁੜੀ ਦਾ ਰਿਸ਼ਤਾ ਹੈ, ਮੁੰਡਾ NRI ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਪਰਿਵਾਰ ਨੂੰ ਤਲਾਸ਼ ਹੈ ਜੀ। ਇਹਨਾਂ ਰਿਸ਼ਤਿਆਂ ਦੀ ਆਪਾਂ ਅੱਜ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਜਿਹੜੇ ਅੱਜ ਸਾਡੇ ਚੈਨਲ ਤੇ ਨਵੇਂ ਆਏ ਨੇ, ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿੰਨੇ ਵੀ ਇਹ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ। ਆਓ ਹੁਣ ਗੱਲ ਕਰਦੇ ਹਾਂ ਅੱਜ ਦੇ ਪਹਿਲੇ ਰਿਸ਼ਤੇ ਬਾਰੇ। ਨਾਮ ਸਿੰਘ, ਪੜ੍ਹਾਈ ਪਲੱਸ 2, ਮੈਡੀਕਲ ਲੈਬੋਰਟਰੀ ਕੋਰਸ ਕੀਤਾ ਹੋਇਆ ਹੈ, ਕਾਸਟ ਜੱਟ ਸਿੱਖ, ਏਰੀਆ ਫਰੀਦਕੋਟ। ਮੁੰਡੇ ਦੀ ਉਮਰ ਹੈਗੀ ਜੀ 1991, ਕੱਦ 5 ਫੁੱਟ 11 ਇੰਚ, ਗੋਤ ਬਰਾੜ। ਕੰਮ ਮੁੰਡਾ ਸਰਕਾਰੀ ਕੰਡਕਟਰ ਦੀ ਨੌਕਰੀ ਕਰਦਾ ਹੈ। ਮੁੰਡੇ ਦੀ ਆਪਣੀ ਨਵੀਂ ਕੋਠੀ ਪਾਈ ਹੋਈ ਹੈ। ਸੋਹਣਾ ਤੇ ਪੱਗ ਬੰਨ੍ਹਣ ਵਾਲਾ ਮੁੰਡਾ ਹੈ। ਰਿਸ਼ਤਾ ਦੇਖ ਰਹੇ ਨੇ ਜੀ ਮੁੰਡੇ ਲਈ। ਜੱਟ ਸਿੱਖ ਪਰਿਵਾਰ ਦੀ ਕੁੜੀ ਹੋਵੇ, ਪਰਿਵਾਰ ਦੀ ਕੋਈ ਵੀ ਮੰਗ ਨਹੀਂ। ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਫੋਨ ਰਾਹੀਂ ਬਾਕੀ ਸਾਰੀ ਗੱਲਬਾਤ ਕਰ ਸਕਦੇ ਹੋ ਜੀ। ਨੋਟ ਕਰੋ ਆਪਣਾ ਅਗਲਾ ਰਿਸ਼ਤਾ। ਨਾਮ ਸਿੰਘ, ਪੜ੍ਹਾਈ ਬੀਟੈਕ ਤੇ ਐਮਟੈਕ ਕੀਤੀ ਹੋਈ ਆ। ਹੁਣ ਮੁੰਡਾ ਕੈਨੇਡਾ ਦੇ ਵਿੱਚ ਹੈ। ਕਾਸਟ ਰਾਮਗੜ੍ਹੀਆ, ਉਮਰ 17/2/1996, ਏਰੀਆ ਰੋਪੜ, ਕੱਦ 5 ਫੁੱਟ 9 ਇੰਚ। ਇੱਕ ਭੈਣ ਵਿਆਹੀ ਹੋਈ ਆ, ਇੱਕ ਭਰਾ, ਉਹ ਵੀ ਕੈਨੇਡਾ ਦੇ ਵਿੱਚ ਹੈ। ਮੁੰਡਾ ਪਿਓਰ ਵੈਜੀਟੇਰੀਅਨ ਹੈ ਜੀ, ਨਾ ਮੀਟ, ਨਾ ਸ਼ਰਾਬ, ਨਾ ਆਂਡਾ, ਮੁੰਡਾ ਕੁਛ ਵੀ ਨਹੀਂ ਖਾਂਦਾ। ਮੁੰਡੇ ਦੀ ਫੈਮਿਲੀ ਦੇ ਵਿੱਚੋਂ ਮੁੰਡੇ ਦੇ ਮੰਮੀ ਤੇ ਡੈਡੀ ਸਰਕਾਰੀ ਨੌਕਰੀ ਕਰਦੇ ਨੇਗੇ ਰੋਪੜ ਸ਼ਹਿਰ ਦੇ ਵਿੱਚ ਹੀ।
ਕੰਮ ਮੁੰਡਾ ਹੁਣ ਕੈਨੇਡਾ ਦੇ ਵਿੱਚ ਰਹਿੰਦਾ ਹੈ। ਰਿਸ਼ਤਾ ਦੇਖਣੇ ਨੇ ਜੀ ਮੁੰਡੇ ਲਈ, ਲੜਕੀ ਚਾਹੀਦੀ ਹੈ ਸਿਰਫ ਰਾਮਗੜ੍ਹੀਏ ਪਰਿਵਾਰ ਹੀ ਸੰਪਰਕ ਕਰਨ। ਏਰੀਆ ਮੋਹਾਲੀ ਜਾਂ 50 ਕਿਲੋਮੀਟਰ ਦੇ ਆਸ-ਪਾਸ ਵਾਲੇ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ ਜੀ। ਤੁਸੀਂ ਸਾਡੇ ਚੈਨਲ ਨੂੰ ਕਿੱਥੋਂ ਦੇਖ ਰਹੇ ਹੋ, ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਤੇ ਕਿਸ ਤਰ੍ਹਾਂ ਦੇ ਰਿਸ਼ਤੇ ਦੀ ਤੁਹਾਨੂੰ ਤਲਾਸ਼ ਹੈ, ਉਹ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਤੁਹਾਡੇ ਸ਼ਹਿਰ ਦੇ ਰਿਸ਼ਤੇ ਲੈ ਕੇ ਹਾਜ਼ਰ ਹੋਵਾਂਗੇ ਜੀ। ਨੋਟ ਕਰੋ ਆਪਣਾ ਅਗਲਾ ਰਿਸ਼ਤਾ। ਨਾਮ ਕੌਰ, ਪੜ੍ਹਾਈ BA, caste Mazhabi Sikh, area Bathinda Talwandi Sabo, ਉਮਰ 28 ਸਾਲ, ਇੱਕ ਭੈਣ ਵਿਆਹੀ ਹੋਈ ਆ, ਇੱਕ ਭਰਾ ਉਹ ਵੀ ਮੈਰਿਡ ਆ। ਕੱਦ 5 ਫੁੱਟ 5 ਇੰਚ, ਗੋਤ ਵਾਲੀਆ। ਕੁੜੀ ਨੂੰ ਘਰ ਦਾ ਸਾਰਾ ਕੰਮ ਆਉਂਦਾ ਹੈ ਜੀ। ਰਿਸ਼ਤਾ ਦੇਖ ਰਹੇ ਨੇ ਕੁੜੀ ਲਈ। ਪਰਿਵਾਰ ਨੂੰ ਮੁੰਡਾ ਫੌਜੀ ਚਾਹੀਦਾ ਜੀ, ਜੋ ਕਿ ਫੌਜ ਦੇ ਵਿੱਚ ਨੌਕਰੀ ਕਰਦਾ ਹੋਵੇ, ਚਾਹੇ ਥੋੜਾ ਸਮਾਂ ਪਹਿਲਾਂ ਹੀ ਮੁੰਡੇ ਦਾ ਤਲਾਕ ਹੋਇਆ ਹੋਵੇ, ਇਹ ਰਿਸ਼ਤਾ ਪਰਿਵਾਰ ਲੈ ਲਵੇਗਾ ਜੀ। ਪਰਿਵਾਰ ਦਾ ਨੰਬਰ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਫੋਨ ਰਾਹੀਂ ਸਾਰੀ ਗੱਲਬਾਤ ਕਰ ਸਕਦੇ ਹੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਦੀ ਜਾਂ ਲੜਕੀ ਦੀ ਐਡ ਪਵਾਉਣੀ ਆ ਸਾਡੇ ਚੈਨਲ ਤੇ, ਤਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ, ਤੁਸੀਂ ਸਾਡੇ ਨਾਲ WhatsApp ਤੇ ਮੈਸੇਜ ਭੇਜ ਕੇ ਗੱਲਬਾਤ ਕਰ ਸਕਦੇ ਹੋ ਜੀ। ਆਪਣਾ ਅਗਲਾ ਰਿਸ਼ਤਾ ਕਰੋ ਨੋਟ। ਨਾਮ ਸਿੰਘ, ਪੜ੍ਹਾਈ ITI diesel mechanical and general IELTS ਦੇ ਵਿੱਚੋਂ ਮੁੰਡੇ ਦੇ 6 ਬੈਂਡ ਆਏ ਹੋਏ ਨੇ ਜੀ। ਕਾਸਟ ਜੱਟ ਸਿੱਖ, ਗੋਤ ਗਰੇਵਾਲ, ਏਰੀਆ ਹੈਗਾ ਮੋਗਾ ਨਿਹਾਲ ਸਿੰਘ ਵਾਲਾ। ਜ਼ਮੀਨ ਦੇ ਮੁੰਡੇ ਕੋਲ 3.5 ਕਿੱਲੇ ਜ਼ਮੀਨ ਹੈ ਜੀ। ਉਮਰ 18/1/1998, ਕੱਦ 6 ਫੁੱਟ। ਮੁੰਡਾ ਵੈਜੀਟੇਰੀਅਨ ਹੈ ਜੀ, ਆਂਡਾ, ਮੀਟ, ਸ਼ਰਾਬ ਕੁਛ ਵੀ ਨਹੀਂ ਖਾਂਦਾ। ਕੰਮ ਮੁੰਡਾ ਖੇਤੀਬਾੜੀ ਦਾ ਕੰਮ ਕਰਦਾ ਹੈ। ਮੁੰਡੇ ਦਾ ਨਾਲ ਆਪਣਾ ਬਿਜ਼ਨਸ ਹੈ। ਬਿਜ਼ਨਸ ਦੀ ਕਮਾਈ ਇੱਕ ਸਾਲ ਦੀ 15 ਲੱਖ ਰੁਪਏ ਹੈ। ਮੁੰਡੇ ਲਈ ਰਿਸ਼ਤਾ ਦੇਖ ਰਹੇ ਨੇ ਜੀ। ਵਧੀਆ ਪਰਿਵਾਰ ਦੀ ਲੜਕੀ ਦੀ ਲੋੜ ਹੈ ਜੀ। ਲੜਕੇ ਪਰਿਵਾਰ ਦੀ ਕੋਈ ਵੀ ਮੰਗ ਨਹੀਂ ਹੈ। ਚੰਗੇ ਪਰਿਵਾਰ ਦੀ ਲੜਕੀ ਦੀ ਤਲਾਸ਼ ਵਿੱਚ ਆ ਪਰਿਵਾਰ। ਤੁਸੀਂ ਪਰਿਵਾਰ ਦੇ ਨਾਲ ਫੋਨ ਰਾਹੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਪਰਿਵਾਰ ਦਾ ਨੰਬਰ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ ਹੈ। ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਪੜ੍ਹਾਈ ਪਲੱਸ 2, ਫੈਸ਼ਨ ਡਿਜ਼ਾਈਨਰ ਦਾ ਕੋਰਸ ਕੀਤਾ ਹੋਇਆ ਹੈਗਾ। ਕਾਸਟ ਜੱਟ ਸਿੱਖ, ਗੋਤ ਗਿੱਲ, ਮੋਗਾ ਏਰੀਆ, ਉਮਰ 1996, ਇੱਕ ਭੈਣ ਮੈਰਿਡ, ਇੱਕ ਭਰਾ ਮੈਰਿਡ। ਕੰਮ ਸੋਹਣੀ ਤੇ ਸਿਆਣੀ ਕੁੜੀ ਹੈ, ਘਰ ਦਾ ਕੁੜੀ ਨੂੰ ਸਾਰਾ ਕੰਮ ਕਾਰ ਕਰਨਾ ਆਉਂਦਾ ਹੈ। ਰਿਸ਼ਤਾ ਦੇਖ ਰਹੇ ਨੇ ਕੁੜੀ ਲਈ। ਮੁੰਡੇ ਕੋਲ ਆਪਣੀ ਜ਼ਮੀਨ 5 ਕਿੱਲੇ ਤੋਂ ਵੱਧ ਹੋਵੇ, ਮੁੰਡਾ ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਤੋਂ ਹੋਵੇ, ਇਸ ਤਰ੍ਹਾਂ ਦੇ ਪਰਿਵਾਰ ਦੀ ਲੋੜ ਹੈ ਜੀ। ਵਧੀਆ ਚੰਗੇ ਪਰਿਵਾਰ ਦਾ ਮੁੰਡਾ ਹੋਵੇ ਜਾਂ ਪਰਿਵਾਰ ਦੇ ਵਿੱਚੋਂ ਭੈਣ ਭਰਾ ਕੋਈ ਵੀ ਬਾਹਰ ਹੋਵੇ, ਜਾਂ ਤਾਂ ਕਿ ਅੱਗੇ ਇਨ ਫਿਊਚਰ ਦੇ ਵਿੱਚ ਕੁੜੀ ਦਾ ਬਾਹਰ ਦਾ ਬਣ ਸਕੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਪਰਿਵਾਰ ਨੂੰ ਲੋੜ ਹੈ ਜੀ। ਪਰਿਵਾਰ ਦਾ ਨੰਬਰ ਕਾਲੀ ਪੱਟੀ ਦੇ ਵਿੱਚ ਦਿੱਤਾ ਹੋਇਆ, ਤੁਸੀਂ ਪਰਿਵਾਰ ਦੇ ਨਾਲ ਫੋਨ ਰਾਹੀਂ ਬਾਕੀ ਸਾਰੀ ਗੱਲਬਾਤ ਕਰ ਸਕਦੇ ਹੋ ਜੀ। ਅਗਲੇ ਰਿਸ਼ਤੇ ਦੀ ਗੱਲ ਕਰਦੇ ਆ, ਜਿਹੜੀ ਅਸੀਂ ਆਪਣੇ ਚੈਨਲ ਤੇ ਕੱਲ ਵੀਡੀਓ ਪਾਈ ਸੀਗੀ, ਕੁੜੀ ਨੂੰ 8 ਕਿੱਲੇ ਜ਼ਮੀਨ ਆਉਂਦੇ ਆ, ਉਹ ਰਿਸ਼ਤੇ ਦੀ ਅੱਜ ਆਪਾਂ ਗੱਲਬਾਤ ਕਰਾਂਗੇ।
ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ। ਕਰੋ ਜੀ ਨੋਟ। ਨਾਮ ਕੌਰ, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਏਰੀਆ ਜਲੰਧਰ, ਉਮਰ 1996, ਕੱਦ 5 ਫੁੱਟ 5 ਇੰਚ, ਭੈਣ ਹੈ ਨਹੀਂ, ਭਰਾ ਹੈ ਨਹੀਂ। ਪਰਿਵਾਰ ਦੇ ਵਿੱਚ ਕੁੜੀ ਦੇ ਮੰਮੀ ਡੈਡੀ ਤੇ ਦਾਦਾ ਰਹਿੰਦੇ ਹਨ। ਜ਼ਮੀਨ ਦੇ ਕੁੜੀ ਨੂੰ 8 ਕਿੱਲੇ ਆਉਂਦੇ ਨੇ। ਕੁੜੀ ਨੂੰ ਸਾਰਾ ਘਰ ਦਾ ਕੰਮ ਕਰਨਾ ਆਉਂਦਾ ਹੈ। ਪਿੰਡ ਦੇ ਵਿੱਚ ਆਪਣਾ ਵਧੀਆ ਘਰ ਹੈ, ਚੰਗਾ ਪਰਿਵਾਰ ਹੈ। ਰਿਸ਼ਤਾ ਦੇਖਣੇ ਨੇ ਜੀ। ਮੁੰਡਾ ਜੱਟ ਸਿੱਖ ਪਰਿਵਾਰ ਦਾ ਹੋਵੇ, ਮੁੰਡੇ ਕੋਲ ਆਪਣੀ ਜ਼ਮੀਨ ਘੱਟ ਤੋਂ ਘੱਟ 3 ਕਿੱਲੇ ਹੋਣ, ਨਸ਼ਾ ਰਹਿਤ ਮੁੰਡਾ ਹੋਵੇ। ਇਸ ਤਰ੍ਹਾਂ ਦੇ ਮੁੰਡੇ ਦੀ ਪਰਿਵਾਰ ਨੂੰ ਲੋੜ ਹੈ ਜੀ, ਜੋ ਕਿ ਉਹਨਾਂ ਦੇ ਘਰ ਜਵਾਈ ਬਣ ਕੇ ਰਹਿ ਸਕੇ ਤੇ ਪਰਿਵਾਰ ਦੀ ਸੇਵਾ ਕਰ ਸਕੇ। ਇਹ ਰਿਸ਼ਤਾ ਆਪਾਂ ਨੇ ਕੱਲ੍ਹ ਆਪਣੇ ਚੈਨਲ ਤੇ ਪਾਇਆ ਸੀ। ਉਸ ਤੋਂ ਬਾਅਦ ਸਾਨੂੰ ਬਹੁਤ ਸਾਰੇ ਮੈਸੇਜ ਆਏ ਵੀ ਸਾਨੂੰ ਇਸ ਪਰਿਵਾਰ ਦਾ ਨੰਬਰ ਚਾਹੀਦਾ ਹੈ। ਪਰ ਪਰਿਵਾਰ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਵੀ ਇੰਨੇ ਕਲਾਇੰਟ ਸਾਡੇ ਨੰਬਰ ਮੰਗ ਰਹੇ ਨੇ, ਤਾਂ ਪਰਿਵਾਰ ਨੇ ਨੰਬਰ ਦੇਣ ਤੋਂ ਮਨਾ ਕਰ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਕਿਸੇ ਨੂੰ ਇਸ ਰਿਸ਼ਤੇ ਦੀ ਡਿਟੇਲ ਚਾਹੀਦੀ ਹੈ ਤਾਂ ਉਹ ਕਮੈਂਟ ਦੇ ਵਿੱਚ ਆਪਣੇ ਬਾਇਓਡਾਟਾ ਲਿਖ ਕੇ ਕਮੈਂਟ ਕਰ ਸਕਦੇ ਨੇ। ਉਹਨਾਂ ਦੇ ਵਿੱਚੋਂ ਪਰਿਵਾਰ ਜੋ ਰਿਸ਼ਤਾ ਚੰਗਾ ਲੱਗੇਗਾ, ਉਸ ਨਾਲ ਪਰਿਵਾਰ ਆਪਣੇ ਆਪ ਸਿੱਧਾ ਫੋਨ ਰਾਹੀਂ ਸੰਪਰਕ ਕਰ ਲਵੇਗਾ। ਜੇਕਰ ਤੁਹਾਨੂੰ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਆਪਣਾ ਬਾਇਓਡਾਟਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਛੱਡ ਸਕਦੇ ਹੋ ਜੀ। ਪਰਿਵਾਰ ਉਹ ਕਮੈਂਟ ਦੇਖ ਕੇ ਤੁਹਾਡੇ ਰਿਸ਼ਤੇ ਦੀ ਚੋਣ ਕਰ ਲਵੇਗਾ, ਜਿਹੜਾ ਕਿ ਉਹਨਾਂ ਦੇ ਨਾਲ ਮੈਚ ਖਾਂਦਾ ਹੋਵੇ। ਪਰਿਵਾਰ ਉਸ ਨੰਬਰ ਤੇ ਫੋਨ ਕਰਕੇ ਤੁਹਾਡੇ ਨਾਲ ਸੰਪਰਕ ਕਰ ਲਵੇਗਾ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਕਿਸੇ ਗੱਲ ਦੀ ਨਹੀਂ ਸਮਝ ਆਉਂਦੀ, ਕੋਈ ਹੋਰ ਸਾਨੂੰ ਸੁਝਾਅ ਦੇਣਾ ਚਾਹੁੰਦੇ ਹੋ, ਤਾਂ ਪੀਲੀ ਪੱਟੀ ਦੇ ਵਿੱਚ ਸਾਡਾ WhatsApp number ਦਿੱਤਾ ਗਿਆ ਹੈ। ਤੁਸੀਂ ਸਾਨੂੰ WhatsApp ਤੇ ਸਿਰਫ ਮੈਸੇਜ ਕਰਕੇ ਹੀ ਪੂਰੀ ਜਾਣਕਾਰੀ ਲੈ ਸਕਦੇ ਹੋ, ਜੇਕਰ ਤੁਹਾਨੂੰ ਕੋਈ ਸਮਝ ਨਹੀਂ ਆਉਂਦਾ। ਜੇਕਰ ਤੁਸੀਂ ਵੀ ਆਪਣੇ ਲੜਕੇ ਦੀ ਜਾਂ ਲੜਕੀ ਦੀ ਰਿਸ਼ਤੇ ਦੀ ਐਡ ਪਵਾਉਣੀ ਆ, ਤਾਂ ਵੀ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।